ਜਾ ਦੁਬਾਰਾ ਲੈ ਕੇ ਆ, ਕੱਢ ਕੇ ਰੱਖ ਕੇ।
ਜਪਨੂਰ, ਕੀ ਕਰਦਾ ਓਏ?
ਆਪੇ ਕੱਢ ਕੇ ਲਿਆਈ ਹੈ।
ਕੀ ਕਰਦਾ?
ਅਲਮਾਰੀ ਖੋਲ ਕੇ।
ਉਹ ਦੇਖੋ, ਅਲਮਾਰੀ ਚੋਂ ਵਿੱਚੋਂ ਕੱਢ ਕੇ ਲਿਆਈ ਹੈ।
ਚਾਬੀ ਨਾਲ ਨਾ, ਚਾਬੀ ਅੜਾ ਕੇ ਹੈ ਨਾ ਲੋਕ ਵਾਲੇ ਪਾਸੇ, ਤੇ ਉੱਥੋਂ ਖਿੱਚ ਲੈਂਦੀ ਹੈ ਦਰਵਾਜ਼ੇ ਨੂੰ, ਉਹ ਲੂਜ਼ ਹੈ ਥੋੜਾ। ਤੇ ਉਹ ਹੁਣ ਸਮਾਨ ਨਜ਼ਰ ਆ ਗਿਆ ਤੇ ਆਪੇ ਚੱਕ ਕੇ ਲੈ ਕੇ ਆਈ ਹੈ। ਜੇ ਮੈਂ ਹੁਣ ਰੱਖਿਆ ਤੇ ਚੀਕਾਂ। ਤੇ ਲਿਪਸਟਿਕ ਮੇਰੀ ਉੱਥੇ ਖਰਾਬ ਕਰ ਰਹੀ ਹੈ ਤੇ ਮੂੰਹ ਤੇ ਲਾਈ ਹੋਈ ਹੈ। ਆ ਦੇਖ, ਇਹ ਹੋ ਮੁੱਠ ਆ ਵੀ ਲਿਪਸਟਿਕ ਖਰਾਬ ਕੀਤੀ ਹੋਈ ਇਹਨੇ ਮੇਰੀ ਉਂਗਲਾਂ ਮਾਰ ਕੇ।
ਉਂਗਲਾਂ ਲਾਉਂਦੀ ਹੈ ਨਾ।
ਨਾ ਕਲਚਰ ਲਾ ਰਹੀ, ਕਲਚਰ ਲਾ ਰਹੀ। ਕਿੱਥੇ ਲਾਈਦਾ? ਇਹ ਕੀ ਹੈ?
ਕਲਚਰ।
ਕਿ ਕਲਚਰ ਕੀ ਹੈ ਜਪਨੂਰ?
ਕਲਚਰ।
ਜਪਨੂਰ, ਕੀ ਹੈ?
ਜੱਪੂ, ਨੂਰੇ, ਨੂਰ, ਕੀ ਹੈ ਇਹ?
ਪੁੱਤ, ਔਰ ਢੱਕਣ ਦਿਓ, ਕੈਪ ਦਿਓ ਇਹਦੀ।
ਫੋਲਾ ਫਾਲੀ ਐ ਕਰੀ ਜਾਣੀ, ਕਰੀ ਜਾਣੀ, ਨਿੱਕੀ ਮੋਟੀ ਐ ਚੱਲੀ ਜਾਣਾ ਕੰਮ ਇਹਦਾ। ਜੱਪੂ।
ਲਾਸਟਿਕ ਖੋਲੀ।
ਲਾਸਟ ਕਾ ਹੈ? ਖੋਲਣ ਦਾ ਤਰੀਕਾ ਦੇਖੋ।
ਚੱਲ ਚਲੋ, ਇੱਧਰ ਆ ਜਾਓ, ਇੱਧਰ।
ਹਾਂ, ਆਓ। ਕੀ ਆ ਇਹ? ਉਹ ਰਿਮੋਟ ਲੈ ਗਈ।
ਕੰਮ ਵਧਾਤਾ ਮੇਰਾ।
ਏਸੀ ਦਾ ਰਿਮੋਟ ਲੈ ਗਈ ਕੱਢ ਕੇ। ਮਮਾ ਨੂੰ ਫੜਾ ਕੇ ਆ। ਜੂੜ
ਸਾਰਾ ਕੰਮ ਵਧਾਤਾ ਉਹਨੇ।
ਨੂਰੀ।
ਕੀ ਹੈ ਜੱਪੂ ਇਹ? ਹੈ? ਭਾਬੀ ਜੀ, ਚਾਬੀ ਕਿ ਚਾਬੀ? ਭਾਬੀ ਜੀ।
ਭਾਬੀ ਜੀ।
ਚਾਬੀ ਨੂੰ ਭਾਬੀ ਜੀ।
ਆਹ ਦੇਖੋ, ਆਹ ਚਾਬੀ ਨਾ ਬਾਰ ਵਾਲੀ ਲਾ ਕੇ ਵਿੱਚ ਅੜਾ ਕੇ ਖੋਲੀ ਇਹਨੇ ਅਲਮਾਰੀ।
ਬਸ, ਮੇਰੇ ਤੋਂ ਨਹੀਂ ਹੁੰਦਾ ਹੁਣ। ਹਾਂ, ਥੱਕ ਗਈ ਤੇ ਮੈਂ।
ਚਾਬੀ ਭਾਲਦੀ ਫਿਰਦੀ ਆ, ਚਾਬੀ ਭਾਲਦੀ ਫਿਰਦੀ ਆ।
ਆ ਰਹੀ ਚਾਬੀ, ਆ ਕਮਰੇ 'ਚ ਪਈ।
ਆ ਵੇ ਪਈ।
ਹੁਣ ਬਾਹਰ ਨਹੀਂ ਜਾਣਾ।
ਹਾਂ, ਕੀ ਹੈ?
ਹਾਂਜੀ, ਕੀ ਲੈਣਾ ਸੀ? ਅਲਮਾਰੀ ਖੋਲ ਕੇ, ਮੈਂ ਨਹੀਂ।
ਪੁੱਤ, ਤੂੰ ਸਾਰਾ ਕੁਝ ਖਿਲਾਰ ਦੇਣਾ।
ਪਾਰ, ਪਾਰ, ਪਾਰ ਹੈ।
ਚਾਬੀ ਦੇ ਦੇ ਇਹਨੂੰ।
ਕੀ? ਆ ਰਹੀ ਚਾਬੀ।
ਮੂੰਹ ਵੇਖੋ ਬਣਾਈ।
ਚਾਬੀ ਇਹਦੀ।
ਖੋਲੋ, ਪਾਸੇ ਹੋ ਜਾ ਤੂੰ।
ਜੱਪੂ, ਸੌਣ, 9 ਵੱਜ ਰਹੇ ਨੇ, ਸੋਣਾ ਨਹੀਂ ਹੈ?
ਦੇਖੋ, ਉਧਰ ਚਾਬੀ ਲੱਗਦੀ।
ਬਸ, ਬਸ। ਨਹੀਂ ਲੱਗ ਰਹੀ ਉਹਦੇ ਦੇਖ, ਗੁੱਸਾ ਆਏਗਾ, ਗੁੱਸੇ ਚ ਆਈ। ਜੱਪੂ, ਇਹ ਚਾਬੀ ਉਹਦੀ ਹੈ, ਦਰਵਾਜ਼ੇ ਦੀ, ਦਾਜੇ ਦੀ ਹੈ। ਇੱਕ ਹੋਰ ਨਾ। ਜਾ, ਪਿੱਲੋ ਦੇ ਉੱਤੇ ਕਰਾ ਦੇ।
ਕੀ ਕਰਦਾ ਪੁੱਤ ਮੇਰਾ?
ਨੀਨੀ ਕੌਣ ਹੈ?
ਨੀਨੀ, ਨੀਨੀ।
ਲੈ, ਲੈ, ਇਹ ਗਲ ਲਾ ਕੇ ਸਮਾਉਂਦਾ ਮੇਰਾ ਪੁੱਤ ਕਾਕੇ ਨੂੰ।
ਮੈਂ ਤੇ ਕੱਪੜੇ ਸਵਾਰ, ਗਰਮੀ ਹੋ ਗਈ ਆ, ਹੁਣ ਮੈਂ ਘੱਟ ਹੀ ਕੱਢਾਂ ਕੱਪੜੇ।
ਜੱਪੂ ਵਾਸੀਆਂ ਲਈ ਜਾਂਦਾ।
ਰੱਖਦਾ ਨਾ।
ਇਹ ਨਹੀਂ ਖੋਲ੍ਹਣੀ ਪੁੱਤ, ਨਾਈ ਕਰਾ ਦੂ ਮੰਮਾ ਫਿਰ ਜੇ ਖੋਲ੍ਹੀ ਤਾਂ। ਹੈਂ? ਛੱਡ ਦੇ ਇਹਨੂੰ। ਛੱਡ ਦੇ ਮੇਰਾ ਪੁੱਤ। ਹਾਂ, ਹਾਂ, ਹਾਂ। ਸੋਹਣੇ ਸੋਹਣੇ ਸਿੰਗ ਮੇਰੇ ਪੁੱਤ ਦੇ। ਹੇ, ਹੇ, ਹੇ। ਮੰਮਾ ਕੀ ਕਰਦੇ ਆ? ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਕਹਿ ਦੋ। ਕਹਿ ਦੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਹਿ ਦੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹੈ? ਜੀਜੀ, ਜੀਜੀ ਖਾਣ ਚੱਲੀ ਆ ਮਾਂ ਕੋਲ। ਵੇਖਦੇ ਆ ਮਾਂ ਕੀ ਬਣਾਉਂਦੀ ਆ।
ਚਾਹ ਨੂੰ ਨਾ ਹੱਥ ਪਾ ਦੀਂ। ਗੈਸ ਬੰਦ ਹੈ।
ਹੁਣ ਤੈਨੂੰ ਪਤਾ ਲੱਗਿਆ ਅੱਜ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ ਚ ਸਵਾਦ ਆਉਂਦਾ।
ਕੀ ਮਤਲਬ?
ਔਲੇ ਦਾ ਸਵਾਦ ਬਾਅਦ ਚ ਆਉਂਦਾ, ਸਿਆਣੇ ਦਾ ਕਿਹਾ ਵੀ ਬਾਅਦ ਚ ਪਤਾ ਲੱਗਦਾ ਵੀ ਸਿਆਣੇ ਨੇ ਸਹੀ ਕਹੀ ਸੀ ਗੱਲ।
ਕਿਵੇਂ?
ਮੈਂ ਤੈਨੂੰ ਉਦੇ ਕਿਹਾ ਸੀ ਸਿਲੰਡਰ ਭਰਾ ਲਾ।
ਆਹ, ਤੁਹਾਡਾ ਸਿਲੰਡਰ।
ਤੇ ਕਹਿੰਦੀ ਭਰਾਉਣਾ ਨਹੀਂ। ਅੱਜ ਬਿਮਾਰ ਬੰਦੇ ਨੂੰ ਉਵੇਂ ਤੋਰਿਆ, ਬਿਮਾਰ ਨੂੰ। ਸੈਂਡਵਿਚ ਬਣਾਉਣੇ ਸੀ ਨਾ, ਫਿਰ ਤਾਂ ਕਰਕੇ ਕਾਹਲੀ ਕਰਨ ਲੱਗ ਗਈ।
ਭੁੱਖ ਲੱਗੀ ਹੋਈ।
ਆਹੋ, ਆਹੋ।
ਚਲ ਆਪਾਂ ਜੱਪੂ ਖਾਈਏ।
ਅੰਦਰ ਲੈ ਕੇ ਚੱਲੋ ਜਾ, ਚਾਹ ਮੇਰੀ। ਆਪਦੇ ਮੈਂ ਤਾਂ ਨਹੀਂ ਖਾਂਦਾ ਇਹ ਜਿਹੀਆਂ ਚੀਜ਼ਾਂ। ਮੈਂ ਫਿਰ ਘਰੇ ਹੀ, ਮੈਂ ਕਿਹਾ ਫਿਰ ਬ੍ਰੈਡ ਲਿਆ ਤੇ ਘਰੇ ਹੀ।
ਘਰੇ ਸਬਜ਼ੀਆਂ ਦਾ ਬਣਾਇਆ।
ਕੁਲਚਿਆਂ ਵਾਸਤੇ ਵੀ। ਤੇ ਮੈਂ ਕਿਹਾ ਵੀ ਹੁਣ ਕੁਲਚਿਆਂ ਵਾਲਾ ਵੀ ਲੈ ਹੀ ਲਿਆ ਆਪਦਾ ਕੁਲਚੇ ਜੇ।
ਮੈਂ ਕੁਲਚੇ
ਤੇ ਘਰੇ ਬਣਾ ਲਿਆ ਕਰ। ਲਿਆਂਦੇ ਨਹੀਂ?
ਕੁਲਚੇ ਵਾਪਸ ਕਰਕੇ ਬ੍ਰੈਡ ਲੈ ਲਈ ਸੀ।
ਲੈ ਤਾਂ ਲਏ ਸੀ।
ਉਹ ਮਹਿੰਗੀ ਪੈਣੀ ਸੀ।
ਅੱਛਾ, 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 ਅੱਛਾ।
ਉਹ ਗਿਣਤੀ ਦੇ।
ਤੇ ਜਿਹੜੇ ਇੱਥੇ 15 ਰੁਪਈਆਂ ਦਾ ਖਾਨੀ, ਉਹ ਮਹਿੰਗਾ ਨਹੀਂ ਪੈਂਦਾ? ਹੁਣ ਨਹੀਂ ਖਾਣਾ।
ਰੋਜ਼ ਰੋਜ਼ ਆਲੂ ਕੌਣ ਬਾਲੇ?
ਹੁਣ ਨਹੀਂ ਖਾਣਾ ਇੱਥੋਂ।
ਨਹੀਂ, ਬ੍ਰੈਡ ਵਧੀਆ, ਬ੍ਰੈਡ।
ਚਲੋ ਉਧਰ। ਚੀਜ਼ੀ ਖਾ ਲਓ, ਚਾਹ ਪੀ ਲਓ ਫਿਰ। ਹੈਂ?
ਖਾ ਲਓ।
ਖੜ ਜਾ, ਕੀ ਲੈਣਾ ਤੂੰ ਜੱਪੂ? ਕੀ ਲੈਣਾ?
ਕੀ?
ਨਾਸ਼ਤਾ ਸਾਡਾ ਵਿੱਚ ਹੀ ਰਹਿ ਗਿਆ। ਹਜੇ ਸਵੇਰੇ ਹੀ ਅਸੀਂ ਨਾ ਗੱਲ ਕਰ ਰਹੇ ਸੀ ਕਿ ਮੈਂ ਸੀ ਇੱਕ ਤਰਫੋਂ।
ਚੱਲ ਫਿਰ ਭੌਂ। ਕੀ ਕਹਿੰਦੀ ਸੀ? ਅਖੇ ਕਹਿੰਦੀ, ਅਖੇ ਹਜੇ ਮਹੀਨਾ ਕੱਢੂਗਾ। ਮੈਂ ਤੜਕੇ 15 ਦਿਨ ਪਹਿਲਾਂ ਤੈਨੂੰ ਮੈਂ ਕਿਹਾ ਸੀ ਭਰਾ ਕੇ ਰੱਖ ਲਾ, ਕਦੋਂ ਵੀ ਖਤਮ ਹੋ ਸਕਦਾ।
ਮਹੀਨਾ ਕਦੋਂ?
ਆਪਣੀ ਸਥਿਤੀ ਉਹੋ ਜਿਹੀ ਹੈ ਕਿ ਚੱਲ ਚੰਗਾ ਭਲਾ ਬੰਦਾ ਹੋਵੇ ਤਾਂ ਚੱਲ ਚੱਕ ਲਿਆਉਂਦਾ ਹੈਗਾ ਦਵਾ ਦਵ ਜਾ ਕੇ। ਹੁਣ ਮੈਂ ਪਹਿਲਾਂ ਇੱਕ ਬੰਦਾ ਭਾਲੂੰਗਾ, ਠੀਕ ਹੈ, ਤੇ ਫੇਰ ਮੈਂ ਲੈ ਕੇ ਆਊਂਗਾ। ਹੁਣ ਇੰਨੇ ਨਾਲ ਤੈਨੂੰ ਅਹਿਸਾਸ ਹੋ ਗਿਆ ਵੀ ਮੈਂ ਸੱਚੀ ਗੱਲ ਕਹੀ ਸੀਗੀ ਵੀ ਭਾਈ ਭਰਾਉਣਾ ਚਾਹੀਦਾ।
ਜੱਪੂ ਆ ਜਾ, ਖਾ ਲਾ।
ਹੁਣ ਭਰਾਵੇਂਗੀ ਵੀ। ਤੇ ਮੈਂ ਬਣਾਉਣ ਲੱਗਿਆ ਪੇਠਾ। ਇਹ ਪੇਠਾ, ਹਾਂ, ਜਿਹੜਾ ਉਹ ਧਰਦੇ ਹੁੰਦੇ ਆ ਜੋਗੇ ਵਾਲੇ। ਹਾਂ, ਦਾਲ ਵੀ ਪਈ ਆ। ਬੋਇਲ ਕਰਨਾ ਸੀਗਾ ਥੋੜ੍ਹਾ ਜਿਹਾ, ਮੇਰਾ ਲੱਗਦਾ ਨਾ ਮੋਟੋ ਨੂੰ ਮੈਂ ਕਿਹਾ ਸੀ ਬੋਇਲ ਕਰ ਦੇ ਇਹਨੂੰ ਥੋੜ੍ਹਾ ਜਿਹਾ, ਐ ਨਾ ਰੇਹ ਸਪਰੇਅ ਜਿਹੀ ਨਿਕਲ ਜਾਂਦੀ ਹੁੰਦੀ ਆ। ਗਰਮ ਪਾਣੀ ਲੈਣਾ। ਤੜਕਾ ਭੁੱਜ ਗਿਆ, ਮੋਟੋ ਭੁੱਲ ਗਈ ਬੋਇਲ ਕਰਨਾ। ਚਲ ਆਪਾਂ ਹੁਣ ਕਰ ਦਿੰਦੇ ਹਾਂ ਮਿੰਟੋ ਮਿੰਟ ਹੀ। ਗਰਮ ਪਾਣੀ ਹੈਗਾ ਹੀ ਆਪਣੇ ਕੋਲ। ਮੈਂ ਕਿਹਾ ਥੋੜ੍ਹਾ ਜਿਹਾ ਬੋਇਲ ਕਰ ਲਈਏ, ਪਾਣੀ ਜਿਹਾ ਨਿਕਲ ਜੂਗਾ ਜਿਹੜਾ ਰੇਹ ਸਪਰੇਅ ਵਾਲਾ ਹੋਇਆ। ਆਹ ਪੇਠਾ ਬਣ ਰਿਹਾ ਹੈ। ਮੇਥੇ ਪਾਏ ਆ ਥੋੜ੍ਹੇ ਜਿਹੇ। ਮੇਰਾ ਇਰਾਦਾ ਵੀ ਆਂਚ ਘਟਾ ਦਈਏ। ਰਮਣ ਓਏ, ਉਰੇ ਆ। ਦੇਖੋ ਜੀ ਰੰਗਤ ਪੇਠੇ ਦੀ। ਤੇ ਰਮਨ ਆ ਰਹੀ ਆ। ਇੱਥੋਂ ਮੇਥੇ ਦੇਖ ਸੁੱਕੇ ਦੂਜੇ।
ਮੇਥੀ?
ਹਰੇ, ਹਰੀ ਹਰੀ, ਹਾਂ, ਹਰੇ।
ਆਹ ਵਾਲੀ ਦੇ ਦਾਂ ਜਿਹੜੀ ਸੁਕਾਈ?
ਹਾਂ।
ਦੂਜੀ ਵੈਸੇ ਪਤਾ ਨਹੀਂ ਮਾੜੀ ਜਿਹੀ। ਉਹ ਜਿਹੜਾ ਉੱਥੋਂ ਪੈਕਟ ਲਿਆਂਦਾ ਸੀ ਅਸੀਂ। ਤੁਸੀਂ ਚੈੱਕ ਕਰਕੇ ਦੇਖੋ। ਸੇਂਧਾ ਨਮਕ ਨਹੀਂ ਹੁੰਦਾ, ਉਹਦੇ ਨਾਲ ਮਿਲਿਆ ਸੀ ਆਮ ਪਾਪੜ ਨਾਲ।
ਅੱਛਾ।
ਹਾਂਜੀ, ਪਤਾ ਨਹੀਂ ਖਰਾਬ ਤੇ ਨਹੀਂ ਹੋ ਗਿਆ ਹੁਣ। ਸਾਲ ਹੋ ਗਿਆ, ਸਾਲ ਹੋ ਗਿਆ।
ਨਮਕ ਤਾਂ ਕੀ ਖਰਾਬ ਹੋਣਾ।
ਸਿੱਲਾ ਹੋਇਆ ਪਿਆ।
ਤੁਹਾਡੇ ਭਾਜੀ ਨਾ ਹੁਣ ਕਹਿੰਦੇ ਮੈਂ ਨਾ ਰੋਜ਼ ਪੱਗ ਬੰਨ੍ਹਣੀ ਕਰਨੀ ਆ, ਪਰ ਮੈਂ ਕਹਿੰਦੀ ਹਾਂ ਪੱਗ ਬੰਨ੍ਹਣ ਤੋਂ ਬਾਅਦ ਨਾ ਗੁਰਬਾਣੀ ਵੱਲ ਵੀ ਲੱਗਣ ਤਾਂ ਵਧੀਆ ਹੈ ਨਾ। ਪੱਗ ਬੰਨਾਂਗੇ, ਹੌਲੀ ਹੌਲੀ ਸਿੱਖਾਂਗੇ, ਹੌਲੀ ਹੌਲੀ ਦੂਜੀਆਂ ਗੱਲਾਂ ਵੱਲ ਜਾਵਾਂਗੇ, ਗੁਰਬਾਣੀ ਵੱਲ, ਤਾਂ ਕਰਕੇ। ਰੰਗ ਜ਼ਿਆਦਾ ਹੀ ਕਾਲਾ ਹੋ ਰਿਹਾ ਨਾ, ਮੇਰਾ ਰੰਗ ਬਹੁਤ ਕਾਲਾ ਹੋ ਰਿਹਾ ਸੱਚੀ, ਤਾਂ ਹੀ ਚੈੱਕ ਕਰਾਇਆ। ਹਾਂ, ਪਹਿਲੇ ਬਾਹਾਂ ਬਾਹਾਂ ਕਾਲੀਆਂ ਸੀ, ਮੂੰਹ ਨਹੀਂ ਲੱਗਦਾ ਸੀ, ਹੁਣ ਤਾਂ ਮੂੰਹ ਵੀ ਕਾਲਾ ਲੱਗਦਾ ਬੜਾ ਹੀ। ਉਹ ਅੱਛਾ, ਰੰਗ ਮੂੰਹ ਦਾ ਕਾਲਾ ਹੈਗਾ, ਹੋਰ ਤੇ ਜਿਵੇਂ ਸਰੀਰ ਉਵੇਂ ਬਾਹਾਂ ਦਾ ਥੋੜ੍ਹਾ ਉੱਪਰੋਂ ਜਿਵੇਂ ਬਾਹਾਂ ਸਹੀ ਆ, ਹਾਫ ਬਾਜੂ ਪਾਓ ਤੇ ਬਾਹਾਂ ਕਾਲੀਆਂ ਹੋ ਜਾਂਦੀਆਂ। ਕੀ ਹੋ ਗਿਆ?
ਕੁਛ ਨਹੀਂ, ਖੁਰਕ ਜਿਹੀ ਲੜਦੀ ਹੁੰਦੀ ਸਿਰ 'ਚ।
ਜਪਨੂਰ ਗਈ ਹੈ ਬਾਹਰ ਆਪਣਾ, ਮੈਂ ਸੀ ਕਿ ਚੱਲ ਕੋਈ ਕਰ ਲੈਂਦਾ। ਬਣ ਗਈ ਸਬਜ਼ੀ ਤੁਹਾਡੀ?
ਬਸ ਥੋੜ੍ਹਾ ਸੇਕ ਲੱਗੂਗਾ ਤੇ ਮੈਂ ਤਾਂ ਪੇਠਾ ਬਣਾਤਾ ਚੱਲ।
ਪੇਠੇ ਨਾਲ ਨਾ ਪੂੜੀਆਂ ਚੰਗੀਆਂ ਲੱਗਦੀਆਂ, ਤੇ ਪਤਾ ਮਸ਼ਹੂਰ ਹੈਗੀਆਂ ਇਸ ਚੀਜ਼ ਦੀ।
ਚੱਲ ਪੂੜੀਆਂ ਤਾਂ ਕੋਈ ਨਹੀਂ, ਪੂੜੀਆਂ ਨਹੀਂ ਖਾਣੀਆਂ।
ਇਹ ਜੱਪੂ ਖਾਊਗੀ ਹੁਣ?
ਖਾ ਲਊਗੀ।
ਦਲੀਆ।
ਤੇ ਦੂਜਾ ਨਾ ਮੇਰੀ ਗੱਲ ਸੁਣ, ਬ੍ਰੈਡ ਪੀਜ਼ਾ ਬਣਾਉਣ ਲੱਗੀ, ਰਮਨ ਨੇ ਮੂੰਹ ਸਮਾਰਿਆ ਤੇ
ਨਹੀਂ, ਮੈਂ ਨਾ ਉੱਧਰੋਂ ਚਾਹ ਧਰਤੀ, ਇੱਧਰ ਗੈਸ ਵਾਲੇ, ਓਨੀ ਦੇਰ ਮੈਂ ਕਿਹਾ ਮੈਂ ਕਟਿੰਗ ਕਰ ਲਾਂ ਸਬਜ਼ੀਆਂ ਦੀ, ਹੈਂ। ਤੇ ਜਦੋਂ ਮੈਂ ਦੇਖਿਆ, ਮੈਂ ਕਿਹਾ ਦੋਨੋਂ ਗੈਸਾਂ ਕਿਉਂ ਬੁਝ ਗਈਆਂ? ਮੈਂ ਕਿਹਾ ਹਵਾ ਕਿਹੜੀ ਚੱਲੀ? ਮੈਂ ਕਿਹਾ ਕਿਤੇ ਜਪਨੂਰ ਨੇ ਪੱਖਾ ਨਾ ਚਲਾਤਾ ਹੋਵੇ। ਤੇ ਜਦੋਂ ਦੇਖਿਆ ਤੇ ਦੋਨੋਂ ਬੁਝੀਆਂ। ਮੈਂ ਕਿਹਾ ਬੁਝਣੀ ਤੇ ਇੱਕ ਚਾਹੀਦੀ ਸੀ। ਤੇ ਫਿਰ ਮੈਂ ਕਿਹਾ ਉਹੀ ਗੱਲ ਹੋ ਗਈ, ਸਿਲੰਡਰ ਸਵੇਰੇ ਸਵੇਰੇ ਹੀ ਅਜੇ ਅਸੀਂ ਗੱਲ ਕਰ ਰਹੇ ਸੀ, ਚੈਲੰਜ ਹੋ ਰਿਹਾ ਸੀ। ਮੈਂ ਕਿਹਾ ਸੀ, ਮੈਂ ਕਿਹਾ 14 ਤਰੀਕ ਤੱਕ ਚੱਲੂਗਾ ਸਿਲੰਡਰ, ਤੇ ਤੁਹਾਡੇ ਭਾਜੀ ਕਹਿੰਦੇ ਨਹੀਂ ਪਤਾ ਚੱਲੇਗਾ, ਜਦ ਕਿ ਅਜੇ ਕੱਲ੍ਹ ਸਿਲੰਡਰ ਅਸੀਂ ਲੈਣਾ ਸੀ। ਹਾਸੇ ਵਾਲੀ ਗੱਲ ਹੈ, ਕੋਈ ਉਹੋ ਜਿਹੀ ਨਹੀਂ ਕਿ ਉਹ ਨਾ ਜਿਵੇਂ ਕਈ ਕਹਿੰਦੇ ਨੇ ਲੈ ਵੀ ਗੱਲ ਦੱਸੀ ਹੈ ਉਹ ਚੀਜ਼, ਉਹ ਹਾਸੇ ਵਾਲੀ ਗੱਲ ਇਹ ਹੋ ਗਈ ਕਿ ਚੈਲੰਜ ਮੈਂ ਹਾਰ ਗਈ, ਕਿ ਮੈਨੂੰ ਐ ਸੀ ਕਿ ਇੰਨੀ ਦੇਰ ਤੱਕ ਚੱਲੂਗਾ ਤੇ ਸਿਲੰਡਰ ਅੱਜ ਹੀ ਮੁੱਕ ਗਿਆ। ਤੇ ਉਸੇ ਟਾਈਮ ਹੀ ਫਿਰ ਤੁਹਾਡੇ ਭਾਜੀ ਨੂੰ ਆਪਣੇ ਕਿਹਦੇ ਨਾਲ ਤਕਲੀਫ ਉਠਾ ਕੇ ਜਾਣਾ ਪਿਆ, ਸਿਲੰਡਰ ਲਿਆਉਣਾ ਪਿਆ। ਮੇਰੇ ਬ੍ਰੈਡ ਪੀਜ਼ੇ ਵਿੱਚ ਰਹਿ ਗਏ।
ਤੇਰੇ ਤਾਂ ਵਿੱਚ ਕਿਉਂ ਨਹੀਂ ਕਿਉਂ ਰਹੇ? ਤੂੰ ਤਾਂ ਬਣਾ ਕੇ ਖਾ ਵੀ ਲਏ ਫਿਰ ਵੀ।
ਜਦੋਂ ਤੁਸੀਂ ਉਦੋਂ ਵੀਡੀਓ ਬਣਾਈ ਜਦੋਂ ਮੈਂ ਬਣਾ ਲਏ ਸੀ ਤੇ ਸਿਲੰਡਰ।
ਚੈਲੰਜ ਤਾਂ ਹਾਰ ਗਈ ਨਾ, ਕੱਲ੍ਹ ਹੀ ਗੱਲ ਚੱਲਦੀ ਸੀਗੀ।
ਤੁਹਾਡੇ, ਤੁਸੀਂ ਸਿਲੰਡਰ ਲਿਆਂਦਾ ਤਾਂ ਹੀ ਬਣੇ ਨੇ, ਉਵੇਂ ਥੋੜ੍ਹਾ।
ਨਹੀਂ ਨਹੀਂ, ਕੱਲ੍ਹ ਹੀ ਚੈਲੰਜ ਕਰਦੀ ਸੀ ਨਾ ਮੈਨੂੰ।
ਅੱਜ ਸਵੇਰੇ ਦੀ ਸਵੇਰੇ, ਸਵੇਰੇ।
ਸਵੇਰੇ ਕਰਦੀ ਸੀ ਨਾ।
ਸਵੇਰੇ ਕਰਦੀ ਸੀ।
ਜਦੋਂ ਮੈਂ ਰੋਟੀ ਖਾਂਦਾ ਸੀ ਇੱਥੇ ਬੈਠਾ।
ਹਾਂ, ਅੱਜ ਸਵੇਰੇ। ਹਾਂ, ਸਵੇਰੇ ਰੋਟੀ ਜਦੋਂ ਖਾ ਰਹੇ।
ਹਾਂ, ਉਦੋਂ ਚੈਲੰਜ ਕਰ ਰਹੀ ਸੀਗੀ ਮੈਨੂੰ।
ਹਾਰ ਗਈ ਮੈਂ।
ਚੈਲੰਜ ਇਹ ਆਪਦਾ ਹਾਰ ਗਈ। ਠੀਕ ਹੈ, ਹੁਣ
ਸਿਲੰਡਰ ਲਿਆਉਣਾ ਪਿਆ ਤੁਹਾਨੂੰ। ਉਹ ਚ ਕੀ ਚੈਲੰਜ ਹੈਗਾ? ਚੈਲੰਜ ਹੈ ਕੋਈ?
ਚੈਲੰਜ ਹੀ ਹੈ ਵੀ।
ਚੈਲੰਜ ਨਹੀਂ ਹੈ।
ਤੂੰ ਕਿਹਾ ਸੀਗਾ ਵੀ ਇੰਨੇ ਦਿਨ, 15 ਦਿਨ ਪਹਿਲਾਂ ਤੈਨੂੰ ਮੈਂ ਕਿਹਾ ਸੀ ਭਰਾ ਕੇ ਰੱਖ ਲਾ।
ਮੈਂ ਪਤਾ ਕਿਹੜੇ ਹਿਸਾਬ ਨਾਲ ਚੱਲੀ ਸੀ?
ਉਹ ਕਿਹੜਾ ਬੇਹਾ ਹੁੰਦਾ
ਮੈਂ ਕਹਿ ਰਹੀ ਸੀ ਕਿ 21 ਤਰੀਕ ਜੇ ਚੱਲਿਆ ਤੇ ਉਹ ਹਫ਼ਤਾ ਪਹਿਲੇ ਖਤਮ ਹੁੰਦਾ। ਤੇ ਅੱਜ ਹਫ਼ਤਾ ਪਹਿਲੇ ਹੀ ਹੋਰ ਖਤਮ, ਹਫ਼ਤਾ ਪਹਿਲੇ, ਮਤਲਬ 15 ਦਿਨ ਦਾ ਚਾਰਜ ਪੈ ਗਿਆ।
20 ਰੁਪਈਆਂ ਦਾ ਨੁਕਸਾਨ ਵੀ ਕੀਤਾ ਤੂੰ।
ਹਾਂ, ਫਿਰ ਕੀ ਹੋ ਗਿਆ? ਚਲੋ 20 ਕੋਈ
ਨਾਲੇ ਮੈਂ